ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰੇ ਇਸ YouTube channel ਤੇ ਅੱਜ ਜੋ ਆਪਾਂ ਵੱਖ-ਵੱਖ ਮੁਲਾਜ਼ਮਾਂ ਦੀਆਂ ਮੰਗਾਂ ਰੱਖੀਆਂ ਗਈਆਂ ਨੇ, ਉਹਨਾਂ ਬਾਰੇ ਜਾਣਕਾਰੀ ਲਵਾਂਗੇ ਆਪਾਂ ਅਮਰਜੀਤ ਸਿੰਘ ਮੰਗਲੀ ਜੀ ਤੋਂ, ਜੋ ਕਿ ਆਪਣੀ ਪਹਿਲੀ ਮੰਗ ਹੈ ਕਿ ਪੰਜਾਬ ਸਰਕਾਰ ਪੇ ਕਮਿਸ਼ਨ ਦੇ ਏਰੀਅਰ ਕਿੰਨਾ ਪਰਸੈਂਟ ਦੇ ਰਹੀ ਹੈ ਤੇ ਕਦੋਂ ਦੇ ਰਹੀ ਹੈ, ਉਸ ਬਾਰੇ ਜਾਣਕਾਰੀ ਦਿਓ ਜੀ।
ਪੇ ਕਮਿਸ਼ਨ ਦੇ ਏਰੀਅਰ ਦੀ ਬਹੁਤ ਵੱਡੀ ਮੰਗ ਆ ਜੀ। ਲਗਭਗ 18,000 ਕਰੋੜ ਰੁਪਇਆ ਬਣਦਾ, ਪਰ ਪੰਜਾਬ ਸਰਕਾਰ ਨਾਲ ਮੁਲਾਜ਼ਮ ਆਗੂ ਨੇ ਕਈ ਮੀਟਿੰਗਾਂ ਹੋਈਆਂ, ਜਿਸ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਭਰੋਸਾ ਦਵਾਇਆ ਗਿਆ ਕਿ ਅਸੀਂ ਪੇ ਕਮਿਸ਼ਨ ਦੇ ਏਰੀਅਰ ਜਲਦ ਦੇਵਾਂਗੇ। ਇੱਕ ਹੁਣ ਨਵਾਂ ਬਿਆਨ ਆਇਆ ਤਾਜ਼ਾ ਜਨਵਰੀ ਮਹੀਨੇ ਦੇ ਵਿੱਚ ਵੀ 17,000 ਕਰੋੜ ਰੁਪਇਆ ਏਰੀਅਰ ਬਣਦਾ, ਜਿਸ ਕਰਕੇ ਮੁਲਾਜ਼ਮਾਂ ਦਾ ਜੋ ਡੀਏ ਆ ਉਹ ਲੇਟ ਹੋ ਚੁੱਕਿਆ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੋਂ ਵੀ ਪੇ ਕਮਿਸ਼ਨ ਦਾ ਏਰੀਅਰ ਤਿੰਨ ਜਾਂ ਚਾਰ ਕਿਸ਼ਤਾਂ 'ਚ ਹਰ ਹਾਲ ਦਿੱਤਾ ਜਾਵੇ। ਹਾਂਜੀ ਮੈਡਮ।
2004 ਤੋਂ ਭਰਤੀ ਹੋਏ ਜੋ ਮੁਲਾਜ਼ਮ ਨੇ, ਪੰਜਾਬ ਸਰਕਾਰ ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਦੋਂ ਕਰ ਸਕਦੀ ਤੇ ਕਿੰਨਾ ਟਾਈਮ ਹੋਰ ਲੱਗ ਸਕਦਾ, ਉਸ ਬਾਰੇ ਜਾਣਕਾਰੀ ਦਿਓ ਜੀ ਮੈਨੂੰ।
2004 ਤੋਂ ਭਰਤੀ ਮੁਲਾਜ਼ਮ ਵਾਸਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ ਬਹੁਤ ਜ਼ਰੂਰੀ ਸੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ 2022 ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਵੀ ਅਸੀਂ ਪੁਰਾਣੀ ਪੈਨਸ਼ਨ ਸਕੀਮ 1972 ਅਨੁਸਾਰ ਬਹਾਲ ਕਰ ਦਿੱਤੀ ਆ, ਪਰ ਸਰਕਾਰ ਬਣੀ ਨੂੰ 3.75 ਸਾਲ ਹੋ ਚੁੱਕੇ ਆ। ਪੰਜਾਬ ਸਰਕਾਰ ਦੇ ਮੁਲਾਜ਼ਮ ਜੋ 2004 ਤੋਂ ਭਰਤੀ ਹੋਏ ਆ, ਉਹਨਾਂ ਵਾਸਤੇ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ ਗਈ। ਅਸੀਂ ਐਨਪੀਐਸ ਸਕੀਮ ਦਾ ਵਿਰੋਧ ਕਰਦੇ ਹਾਂ। ਕੇਂਦਰ ਸਰਕਾਰ ਵੱਲੋਂ ਯੂਪੀਐਸ ਸਕੀਮ ਲਾਗੂ ਕੀਤੀ ਗਈ ਹੈ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਓਲਡ ਪੈਨਸ਼ਨ ਹਰ ਹਾਲਤ ਦੇ ਵਿੱਚ 1972 ਨਾਲ ਲਾਗੂ ਕੀਤੀ ਜਾਵੇ। ਹਾਂਜੀ।
ਪੰਜਾਬ ਸਰਕਾਰ ਜੋ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਮੁਲਾਜ਼ਮ ਕਰਨ ਦੀ ਸਕੀਮ ਉਹ ਕਦੋਂ ਬਹਾਲ ਕਰ ਸਕਦੀ ਹੈ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਜੋ ਕੱਚੇ ਮੁਲਾਜ਼ਮ ਕੰਮ ਕਰਦੇ ਆ ਜੀ, ਪੀਐਸਪੀਸੀਐਲ ਵਿੱਚ, ਪੀਐਸਟੀਸੀਐਲ ਵਿੱਚ, ਜਿਸ ਨੂੰ ਲੈ ਕੇ ਜੋ ਪੀਐਸਪੀਸੀਐਲ ਦਾ ਸੀਐਮਡੀ ਆ, ਮੋਹਾਲੀ ਦੇ ਵਿੱਚ 1 ਜਨਵਰੀ 2026 ਨੂੰ ਮੀਟਿੰਗ ਹੋਈ ਆ। ਮੀਟਿੰਗ ਵਿੱਚ ਇਹੀ ਭਰੋਸਾ ਦਵਾਇਆ ਗਿਆ ਸੀਐਮਡੀ ਵੱਲੋਂ ਵੀ ਤੁਹਾਡਾ ਅਸੀਂ ਹੱਲ ਜਲਦੀ ਕਰਾਂਗੇ, ਪਰ ਮੁਲਾਜ਼ਮ ਦੇ ਆਗੂ ਬਲਿਹਾਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਹੋਵੇ ਜਾਂ ਸੀਐਮਡੀ ਹੋਵੇ ਪੀਐਸਪੀਸੀਐਲ ਦਾ, ਸਿਰਫ ਸਾਨੂੰ ਲਾਰਾ ਪ੍ਰਾਪਤ ਹੋਇਆ, ਪਰ ਆਉਣ ਵਾਲੇ ਸਮੇਂ ਵਿੱਚ ਜੋ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਨੇ ਫੈਸਲਾ ਕੀਤਾ ਵੀ 24 ਜਨਵਰੀ ਨੂੰ ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਹਲਕਾ ਦਿੜਬਾ ਵਿੱਚ ਜਾ ਕੇ ਅਸੀਂ ਮਾਨ ਸਰਕਾਰ ਦੇ ਲਾਰਿਆਂ ਦੀ ਪੋਲ ਖੋਲ੍ਹੀ ਜਾਵੇ। ਹਾਂਜੀ ਮੈਡਮ ਜੀ।
ਮੁਲਾਜ਼ਮਾਂ ਦਾ ਜੋ ਡੀਏ ਦੇ ਵਿੱਚ ਵਾਧਾ ਹੈ, ਇਹ ਕਦੋਂ ਕਰ ਸਕਦੇ ਤੇ ਕਿੰਨਾ ਪਰਸੈਂਟ ਕਰ ਸਕਦੇ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਜਾਣਕਾਰੀ ਦਿਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 42% ਆ, ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦਾ ਡੀਏ 58% ਆ। ਬਹੁਤ ਵੱਡਾ ਫਰਕ ਆ 16% ਦਾ, ਜਿਸ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ, ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਹੋਈਆਂ, ਪਰ ਡੀਏ 'ਚ ਵਾਧਾ ਨਹੀਂ ਹੋਇਆ। ਹੁਣ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਬਿਆਨ ਆਇਆ ਵੀ 17,000 ਕਰੋੜ ਰੁਪਏ ਏਰੀਅਰ ਜੋ ਪੇ ਦਾ ਬਣਦਾ ਹੈ, ਜਿਸ ਤਰ੍ਹਾਂ ਅਸੀਂ ਡੀਏ 'ਚ ਵਾਧਾ ਨਹੀਂ ਕਰ ਸਕਦੇ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਜੋ 3 ਜਾਂ 4% ਡੀਏ 'ਚ ਵਾਧਾ ਹੋ ਸਕਦਾ ਹੈ ਜੀ। ਅਸੀਂ ਮੰਗ ਰਹੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ 58% ਆ, ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ 42% ਵਧਾ ਕੇ 58% ਕੀਤਾ ਜਾਵੇ। ਪਰ ਮਾਨ ਸਰਕਾਰ ਬਹੁਤ ਬੇਈਮਾਨ ਹੋ ਚੁੱਕੀ ਆ। 2025 ਦੇ ਵਿੱਚ ਮਾਨ ਸਰਕਾਰ ਵੱਲੋਂ ਡੀਏ ਵਿੱਚ ਇੱਕ ਵੀ ਵਾਧਾ ਨਹੀਂ ਕੀਤਾ ਗਿਆ ਇੱਕ ਵਾਰੀ ਵੀ, ਜਿਸ ਕਰਕੇ ਮਾਨ ਸਰਕਾਰ ਇੱਕ ਬੇਈਮਾਨ ਸਰਕਾਰ ਸਾਬਤ ਹੋਈ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਜੀ, ਜੋ ਕਿ ਤੁਸੀਂ ਮੈਨੂੰ ਮੁਲਾਜ਼ਮਾਂ ਦੀ ਜੋ ਵੱਖ-ਵੱਖ ਮੰਗਾਂ ਰੱਖੀਆਂ ਗਈਆਂ ਨੇ, ਉਹਨਾਂ ਮੰਗਾਂ ਬਾਰੇ ਜਾਣਕਾਰੀ ਦਿੱਤੀ ਹੈ ਕਿ ਮੁਲਾਜ਼ਮਾਂ ਦੀ ਮੰਗਾਂ ਕਦੋਂ ਪੂਰੀਆਂ ਹੋ ਸਕਦੀਆਂ, ਕਿੰਨਾ ਟਾਈਮ ਲੱਗ ਸਕਦਾ ਹੈ।
Welcome madam ਜੀ।
ਧੰਨਵਾਦ ਜੀ।